ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਅਬਦਾਲੀ ਦੇ ਚੌਥੇ ਹਮਲੇ ਦੀ ਜਾਣਕਾਰੀ ਦੇਵਾਂਗੇ ਤੇ ਇਹ ਦੱਸਾਂਗੇ ਕਿ ਕਿਵੇਂ ਹੋਈ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ। ਬਾਬਾ ਦੀਪ ਸਿੰਘ ਜੀ ਸੰਨ 1708 ਤੋਂ 1715 ਈਸਵੀ ਤੱਕ ਬੰਦਾ ਬਹਾਦਰ ਦੇ ਨਾਲ ਰਹੇ ਤੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਡਾਹ ਕੇ ਸਾਰੇ ਯੁੱਧਾਂ ਵਿੱਚ ਹਿੱਸਾ ਲਿਆ। ਉਹਨਾਂ ਨੇ 1716 ਤੋਂ ਲਗਭਗ 1726 ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਬੀੜਾਂ ਦੀਆਂ ਨਕਲਾਂ ਤਿਆਰ ਕੀਤੀਆਂ, ਕਿਉਂਕਿ ਆਪ ਜੀ ਦੀ ਲਿਖਾਈ ਬਹੁਤ ਸੁੰਦਰ ਸੀ ਤੇ ਸੰਨ 1757 ਤੱਕ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਰਹਿ ਕੇ ਆਪ ਜੀ ਸਿੱਖੀ ਧਰਮ ਦਾ ਪ੍ਰਚਾਰ ਕਰਦੇ ਰਹੇ ਅਤੇ ਸਿੱਖਾਂ ਨੂੰ ਧਾਰਮਿਕਤਾ ਤੇ ਅਧਿਆਤਮਿਕਤਾ ਦਾ ਉਪਦੇਸ਼ ਦਿੰਦੇ ਰਹੇ। ਲੱਖੀ ਜੰਗਲ ਦੇ ਇਸ ਖੇਤਰ ਵਿੱਚ ਇਹਨਾਂ ਦਾ ਸਿੱਖੀ ਪ੍ਰਚਾਰ ਕਰਨਾ ਪੰਥ ਨੂੰ ਇੱਕ ਮਹਾਨ ਦੇਣ ਹੈ। ਇਸ ਸਮੇਂ ਦੇ ਦੌਰਾਨ ਉਹਨਾਂ ਨੇ ਸਿੱਖਾਂ ਦੀਆਂ ਗਤੀਵਿਧੀਆਂ ਤੇ ਉਹਨਾਂ ਉੱਪਰ ਹੋ ਰਹੇ ਜ਼ੁਲਮਾਂ ਬਾਰੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਜਾਣੂ ਰੱਖਿਆ। ਇਹਨਾਂ ਨੇ ਭਾਈ ਮਨੀ ਸਿੰਘ ਨਾਲ ਰਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਮਦਮੇ ਵਾਲੀ ਬੀੜ ਵੀ ਤਿਆਰ ਕੀਤੀ, ਕਿਉਂਕਿ ਇਹਨਾਂ ਪਾਸ ਤਲਵੰਡੀ ਸਾਬੋ ਦੇ ਗੁਰਧਾਮਾਂ ਦੀ ਮਹੰਤੀ ਸੀ ਤੇ ਹਰ ਵੇਲੇ ਡੂੰਘੀ ਲਗਨ ਵਿੱਚ ਸਿੱਖੀ ਦੇ ਪ੍ਰਚਾਰ ਵਿੱਚ ਮਸਤ ਰਹਿੰਦੇ ਸਨ। ਸੋ ਇਹਨਾਂ ਨੇ ਕਦੇ ਵਿਆਹ ਕਰਾਉਣ ਬਾਰੇ ਸੋਚਿਆ ਹੀ ਨਹੀਂ ਸੀ। ਅਗਸਤ 1740 ਵਿੱਚ ਜਦ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਤੇ ਬੀਕਾਨੇਰ ਦੇ ਬੁੱਢਾ ਡੌੜ ਦੇ ਰੇਗਿਸਤਾਨ ਤੋਂ ਆ ਕੇ ਮੱਸੇ ਰੰਗੜ ਦਾ ਕਤਲ ਕੀਤਾ, ਤਾਂ ਉਸ ਵੇਲੇ ਇਹ ਦੋਵੇਂ ਸੂਰਬੀਰਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਸੂਚਿਤ ਕੀਤਾ ਤੇ ਉਹਨਾਂ ਤੋਂ ਅਸ਼ੀਰਵਾਦ ਲਿਆ। ਹੁਣ ਦੱਸਾਂਗੇ ਅਬਦਾਲੀ ਦੇ ਚੌਥੇ ਹਮਲੇ ਬਾਰੇ। ਅਹਿਮਦ ਸ਼ਾਹ ਅਬਦਾਲੀ ਕੰਧਾਰ ਤੋਂ ਰਵਾਨਾ ਹੋਇਆ ਤੇ 15 ਨਵੰਬਰ 1756 ਨੂੰ ਉਹ ਪਿਸ਼ਾਵਰ ਤੋਂ ਤੁਰਿਆ। 26 ਨਵੰਬਰ ਨੂੰ ਉਹਨੇ ਦਰਿਆ ਅਟਕ ਨੂੰ ਲੰਘਿਆ ਤੇ 20 ਦਸੰਬਰ ਨੂੰ ਲਾਹੌਰ ਜਾ ਕੇ ਪਹੁੰਚ ਗਿਆ ਤੇ ਉਹ 12 ਦਿਨ ਲਾਹੌਰ ਰਿਹਾ ਤੇ ਇਲਾਕੇ ਦੇ ਹਾਕਮਾਂ ਕੋਲੋਂ ਕਰ ਵਸੂਲ ਕੀਤਾ। 10 ਜਨਵਰੀ 1757 ਨੂੰ ਉਹ ਸਤਲੁਜ ਲੰਘਿਆ ਤੇ 28 ਜਨਵਰੀ ਨੂੰ ਉਹ ਦਿੱਲੀ ਜਾ ਪਹੁੰਚਿਆ। ਇੱਕ ਮਹੀਨਾ ਇੱਥੇ ਉਹਨੇ ਉਹ ਅੱਤਿਆਚਾਰ ਕੀਤਾ ਜਿਹਦੀ ਵਿਆਖਿਆ ਹੀ ਨਹੀਂ ਕੀਤੀ ਜਾ ਸਕਦੀ। ਲੋਕਾਂ ਦੇ ਘਰ ਸਾੜ ਦਿੱਤੇ, ਦੱਬੇ ਹੋਏ ਮਾਲ ਨੂੰ ਕੱਢਿਆ ਤੇ ਬਹੂ ਬੇਟੀਆਂ ਨੂੰ ਵਾਲਾਂ ਤੋਂ ਫੜ ਕੇ ਬਾਜ਼ਾਰਾਂ ਵਿੱਚ ਧੂਹਿਆ। ਸਾਰੇ ਸ਼ਹਿਰ ਦੀਆਂ ਇਸਤਰੀਆਂ ਦੀ ਇੱਜ਼ਤ ਦੁਰਾਨੀ ਸਿਪਾਹੀਆਂ ਦੇ ਹੱਥ ਵਿੱਚ ਸੀ। ਕਈ ਆਪਣੀ ਪੱਤ ਬਚਾਉਣ ਬਦਲੇ ਜ਼ਹਿਰ ਖਾ ਕੇ ਜਾਂ ਡੁੱਬ ਕੇ ਮਰ ਗਈਆਂ। ਅਨੇਕਾਂ ਬੇਦੋਸ਼ੇ ਤਲਵਾਰਾਂ ਦੀ ਧਾਰ ਲੰਘਾਏ ਗਏ। ਬਾਦਸ਼ਾਹ ਆਲਮਗੀਰ ਸਾਨੀ ਦੀ ਲੜਕੀ ਜ਼ੋਹਰਾ ਬੇਗਮ ਅਹਿਮਦ ਸ਼ਾਹ ਨੇ ਆਪਣੇ ਸ਼ਹਿਜ਼ਾਦੇ ਤੈਮੂਰ ਨਾਲ ਵਿਆਹ ਲਈ। ਇੱਥੋਂ ਚੱਲ ਕੇ ਉਹਨੇ ਮਥੁਰਾ ਦਾ ਪਵਾਹਿਆ ਜਿਹੜਾ ਰਸਤਾ ਸੀ ਉਹ ਲੁੱਟਿਆ। ਨਾ ਜਾਣਾਂ ਉਹ ਕਿੱਥੋਂ ਤੱਕ ਅੱਪੜਦਾ।
ਪਰ ਫੌਜ ਵਿੱਚ ਹੈਜ਼ਾ ਪੈ ਗਿਆ ਤੇ ਇਸ ਕਰਕੇ ਉਹ ਇੱਥੋਂ ਹੀ ਪਿਛਾਂਹ ਮੁੜ ਪਿਆ। 31 ਮਾਰਚ ਨੂੰ ਉਹ ਫੇਰ ਦਿੱਲੀ ਆ ਗਿਆ ਤੇ ਮੁਹੰਮਦ ਸ਼ਾਹ ਦੀ 16 ਸਾਲ ਦੀ ਲੜਕੀ ਹਜ਼ਰਤ ਬੇਗਮ ਉਹਨੇ ਬਦੋ-ਬਦੀ ਬੰਨ੍ਹ ਲਈ। ਸ਼ਾਹੀ ਘਰਾਣੇ ਦੀਆਂ ਲੜਕੀਆਂ, ਹੋਰ 400 ਨਵਾਬਾਂ ਤੇ ਅਮੀਰਾਂ ਦੀਆਂ ਲੜਕੀਆਂ ਬੰਨ੍ਹ ਕੇ ਉਹ 2 ਅਪ੍ਰੈਲ ਨੂੰ ਦਿੱਲੀਓਂ ਵਾਪਸ ਮੁੜਿਆ। ਜਦੋਂ ਦੁਰਾਨੀ ਦਿੱਲੀ ਵੱਲ ਜਨਵਰੀ 1757 ਵਿੱਚ ਵਧ ਰਿਹਾ ਸੀ, ਤਦ ਦਿੱਲੀ ਦੇ ਅਮੀਰ ਹਿੰਦੂ ਤੇ ਮੁਸਲਮਾਨਾਂ ਨੇ ਆਪਣੇ ਪਰਿਵਾਰਾਂ ਨੂੰ ਮਥੁਰਾ ਤੇ ਪਰੇ ਜਾਤ ਇਲਾਕੇ ਵਿੱਚ ਭੇਜ ਦਿੱਤਾ। ਵਜ਼ੀਰ ਇਮਾਦ ਉਲ ਮਲਕ ਦਾ ਪਰਿਵਾਰ ਰਾਜਸਥਾਨ ਨੂੰ ਚਲਾ ਗਿਆ, ਪਰ ਉਸਨੇ ਆਮ ਲੋਕਾਂ ਨੂੰ ਦਿੱਲੀ ਛੱਡਣ ਦੀ ਆਗਿਆ ਨਹੀਂ ਦਿੱਤੀ। ਉਸਨੇ ਅੰਟਾਜੀ ਮਨਕੇਸ਼ਵਰ ਨੂੰ 3000 ਮਰਾਠਾ ਘੋੜਸਵਾਰਾਂ ਦੀ ਸਹਾਇਤਾ ਨਾਲ ਲੋਕਾਂ ਦਾ ਬਾਹਰ ਜਾਣਾ ਬੰਦ ਕਰਨ ਲਈ ਹੁਕਮ ਦਿੱਤੇ ਤੇ ਸਾਰੇ ਰਾਹ ਬੰਦ ਕਰ ਦਿੱਤੇ। ਜਦ ਉਹਨਾਂ ਨੇ ਆਪਣੇ ਘਰਾਂ ਨੂੰ ਪਰਤਣਾ ਚਾਹਿਆ, ਉਹਨਾਂ ਤੋਂ ਨਕਦੀ ਤੇ ਗਹਿਣੇ ਖੋਹ ਲਏ ਗਏ। ਜਿਹੜੇ ਬਚ ਨਿਕਲਣ ਵਿੱਚ ਸਫਲ ਹੋ ਗਏ ਸਨ, ਉਹਨਾਂ ਨੂੰ ਰਾਜ਼ੀ-ਖੁਸ਼ੀ ਪਹੁੰਚਣ ਲਈ ਜਾਟਾਂ ਨੂੰ ਰਿਸ਼ਵਤ ਦੇਣੀ ਪਈ। ਇਸੇ ਮੁਹਿੰਮ ਦੌਰਾਨ ਅਹਿਮਦ ਸ਼ਾਹ ਅਬਦਾਲੀ ਨੇ ਚਕਲਾ ਸਰਹਿੰਦ ਉੱਤੇ ਵੀ ਕਬਜ਼ਾ ਕਰ ਲਿਆ। ਇਵੇਂ ਆਪਣੀਆਂ ਕਮਜ਼ੋਰੀਆਂ ਕਾਰਨ ਮੁਗ਼ਲ ਹਕੂਮਤ ਨੇ ਪੰਜਾਬ, ਮੁਲਤਾਨ, ਕਸ਼ਮੀਰ ਦੇ ਸੂਬੇ ਤੇ ਸੂਬਾ ਦਿੱਲੀ ਦਾ ਚਕਲਾ ਸਰਹਿੰਦ ਦੇ ਇਲਾਕੇ ਦੁਰਾਨੀ ਅਫ਼ਗਾਨ ਸਲਤਨਤ ਨੂੰ ਸੌਂਪ ਦਿੱਤੇ ਤੇ ਇਸ ਸਲਤਨਤ ਦੀਆਂ ਹੱਦਾਂ ਉੱਤਰੀ ਭਾਰਤ ਵਿੱਚ ਅੱਜ-ਕੱਲ੍ਹ ਦੇ ਹਰਿਆਣਾ ਦੇ ਚਕਲਾ ਸਰਹਿੰਦ ਦੇ ਕਰਨਾਲ ਤੱਕ ਦੇ ਇਲਾਕੇ ਤੱਕ ਫੈਲ ਗਈਆਂ। ਰਾਜ ਪ੍ਰਬੰਧ ਲਈ ਦੁਰਾਨੀ ਹਕੂਮਤ ਨੇ ਸੂਬਿਆਂ ਵਿੱਚ ਆਪਣੇ ਸੂਬੇਦਾਰ ਤੇ ਚਕਲਾ ਸਰਹਿੰਦ ਵਿੱਚ ਆਪਣੇ ਫੌਜਦਾਰ ਨਿਯੁਕਤ ਕੀਤੇ। ਚਕਲਾ ਸਰਹਿੰਦ ਦੇ ਫੌਜਦਾਰ ਨੂੰ ਆਪਣਾ ਕੰਮ-ਕਾਜ ਪੰਜਾਬ ਦੇ ਸੂਬੇਦਾਰ ਦੀ ਦੇਖ-ਰੇਖ ਵਿੱਚ ਕਰਨਾ ਪੈਂਦਾ ਸੀ। ਮੁਗ਼ਲ ਤੇ ਦੁਰਾਨੀ ਸਲਤਨਤ ਵਿਚਕਾਰ ਬਦਲਦੀਆਂ ਇਹਨਾਂ ਪਰਿਸਥਿਤੀਆਂ ਵਿੱਚ ਤੇ ਇਲਾਕਿਆਂ ਦੀਆਂ ਅਦਲਾ-ਬਦਲੀ ਕਾਰਨ ਸਿੱਖ ਸਰਦਾਰਾਂ ਦੀ ਜੱਦੋ-ਜਹਿਦ ਬੜੀ ਵਿਸ਼ਾਲ ਪੱਧਰ ਉੱਤੇ ਪ੍ਰਭਾਵਿਤ ਹੋਈ, ਕਿਉਂਕਿ ਉਹਨਾਂ ਨੂੰ ਮੁਲਤਾਨ ਤੇ ਪੰਜਾਬ ਦੇ ਸੂਬਿਆਂ ਤੇ ਚਕਲਾ ਸਰਹਿੰਦ ਦੇ ਇਲਾਕਿਆਂ ਵਿੱਚ ਦੁਰਾਨੀਆਂ ਨਾਲ ਟੱਕਰ ਲੈਣੀ ਪਈ ਤੇ ਸੂਬਾ ਦਿੱਲੀ ਦੇ ਇਲਾਕਿਆਂ ਵਿੱਚ ਮੁਗ਼ਲ ਹਕੂਮਤ ਦੀ ਕਰੋਪੀ ਦਾ ਸਾਹਮਣਾ ਕਰਨਾ ਪਿਆ। ਅਹਿਮਦ ਸ਼ਾਹ ਅਬਦਾਲੀ ਨੇ ਭਾਰਤ 'ਤੇ ਚੌਥਾ ਹਮਲਾ ਕਰਨ ਲਈ 1756 ਵਿੱਚ ਸ਼ਹਿਨਸ਼ਾਹ ਆਲਮਗੀਰ ਸਾਨੀ ਨਜੀਬ ਉਲ-ਦੁਲਾਹ, ਜੋ ਸਹਾਰਨਪੁਰ ਦਾ ਰੋਹਿਲਾ ਸੀ ਤੇ ਲਾਹੌਰ ਦੀ ਮੁਗ਼ਲਾਨੀ ਬੇਗਮ ਨੇ ਉਹਨੂੰ ਸੱਦਿਆ ਸੀ। ਜਹਾਨ ਖਾਂ ਦੀ ਕਮਾਨ ਥੱਲੇ ਅਫ਼ਗਾਨੀ ਮੋਹਰਲੇ ਫੌਜੀ ਦਸਤਿਆਂ ਨੇ 17 ਜਨਵਰੀ ਨੂੰ ਲੂਣੀ 'ਤੇ ਕਬਜ਼ਾ ਕਰਕੇ ਸ਼ਾਹਦਰੇ ਨੂੰ ਘੇਰ ਲਿਆ ਸੀ। ਜਾਮਾ ਮਸਜਿਦ ਤੋਂ ਸ਼ੁੱਕਰਵਾਰ 21 ਜਨਵਰੀ ਨੂੰ ਦੁਰਾਨੀ ਦੇ ਨਾਂ ਦਾ ਖ਼ੁਤਬਾ ਪੜ੍ਹਿਆ ਗਿਆ। ਦੁਰਾਨੀ ਦੇ ਅਧਿਕਾਰ ਪ੍ਰਾਪਤ ਰਾਜਦੂਤ ਨਜੀਬ ਉਲ-ਦੌਲਾ ਨੇ ਇੱਕ ਐਲਾਨਨਾਮਾ ਕੀਤਾ, ਜਿਸ ਵਿੱਚ ਇਹ ਕਿਹਾ ਗਿਆ ਕਿ ਕੋਈ ਵੀ ਘਰਾਂ ਦੀਆਂ ਛੱਤਾਂ 'ਤੇ ਨਹੀਂ ਬੈਠੇ, ਨਾ ਹੀ ਕੋਈ ਸੜਕ 'ਤੇ ਆਵੇ ਤੇ ਦੁਕਾਨਾਂ ਬੰਦ ਰਹਿਣਗੀਆਂ। 27 ਜਨਵਰੀ ਨੂੰ ਸ਼ਹਿਨਸ਼ਾਹ ਆਲਮਗੀਰ ਸਾਨੀ ਹਮਲਾਵਰ ਦਾ ਸਵਾਗਤ ਕਰਨ ਲਈ ਬਾਹਰ ਗਿਆ ਤੇ ਸ਼ਹਿਰ ਵਿੱਚ ਵੜਦਿਆਂ ਸਾਰ ਹੀ ਅਬਦਾਲੀ ਦੀਆਂ ਫੌਜਾਂ ਨੇ ਲੁੱਟ-ਮਾਰ ਸ਼ੁਰੂ ਕਰ ਦਿੱਤੀ।
28 ਜਨਵਰੀ ਨੂੰ ਅਫ਼ਗਾਨ ਫੌਜਾਂ ਨੇ ਸ਼ਹਿਰ ਦੇ ਬਾਹਰ ਪੈਂਦੇ ਘਰ ਬਰਬਾਦ ਕਰ ਦਿੱਤੇ ਤੇ 29 ਜਨਵਰੀ ਨੂੰ ਦੁਕਾਨਾਂ ਤੇ ਬਾਜ਼ਾਰ ਫਿਰ ਲੁੱਟੇ ਗਏ। ਜਹਾਨ ਖਾਂ ਦੇ ਸਿਪਾਹੀਆਂ ਨੇ ਫਿਰੋਜ਼ ਸ਼ਾਹ ਕੋਟਲਾ ਤੇ ਕਾਬਲੀ ਦਰਵਾਜ਼ੇ ਲਾਗੇ ਬਾਜ਼ਾਰ ਵਿੱਚ ਧੱਕਾ ਮੁੱਕੀ ਕੀਤੀ। ਉਸੇ ਦਿਨ ਹਿੰਦੂਆਂ ਨੂੰ ਕਿਹਾ ਗਿਆ ਕਿ ਉਹ ਆਪਣੇ ਮੱਥਿਆਂ ਨੂੰ ਰੰਗ ਲੇਪ ਕਰ ਲੈਣ। 30 ਜਨਵਰੀ ਨੂੰ ਸ਼ਾਹੀ ਟਕਸਾਲ ਵਿੱਚ ਦੁਰਾਨੀ ਦੇ ਨਾਂ ਦੇ ਸਿੱਕੇ ਘੜੇ ਗਏ ਤੇ ਉਸੇ ਦਿਨ ਹੀ ਦੁਰਾਨੀ ਨੇ ਆਪਣੇ ਪੁੱਤਰ ਤੈਮੂਰ ਸ਼ਾਹ ਨਾਲ ਵਿਆਹ ਆਲਮਗੀਰ ਸਾਨੀ ਦੀ ਬੇਟੀ ਨਾਲ ਕਰ ਦਿੱਤਾ। ਸਵਰਗੀ ਵਜ਼ੀਰ ਕਮਰ ਉਦ-ਦੀਨ ਦਾ ਘਰ 4 ਫਰਵਰੀ ਨੂੰ ਪੁੱਟਿਆ ਗਿਆ ਤੇ ਉਸ ਦੇ ਪੁੱਤਰ ਇੰਤਜ਼ਾਮ ਉਲ ਦੌਲਾ ਦੀਆਂ ਲਗਭਗ 100 ਖੂਬਸੂਰਤ ਪਤਨੀਆਂ, ਜਿਹੜੀਆਂ ਕਿ ਚੁੱਕ ਲਈਆਂ ਗਈਆਂ ਸਨ, ਤੇ 7 ਫਰਵਰੀ ਨੂੰ ਅਮੀਰ ਬਖਸ਼ੀ ਸਮਾਮ ਉਲ ਦੌਲਾ ਦਾ ਮਕਾਨ ਪੁੱਟਿਆ ਗਿਆ। ਹੋਰ ਘਰਾਂ ਦੀ ਪੁਟਾਈ ਜਾਰੀ ਰਹੀ ਤੇ ਲੋਕਾਂ ਦੀ ਅਫ਼ਗਾਨ ਤੇ ਰੋਹਿਲਾ ਸਿਪਾਹੀਆਂ ਵੱਲੋਂ ਲੁੱਟਮਾਰ ਚੱਲਦੀ ਰਹੀ। ਇਹਨਾਂ ਸਾਰੇ ਦਿਨਾਂ ਤੇ ਰਾਤਾਂ ਵਿੱਚ ਦੁੱਖਾਂ ਭਰੀਆਂ ਆਵਾਜ਼ਾਂ ਆਉਣੀਆਂ ਜਾਰੀ ਰਹੀਆਂ। 16 ਫਰਵਰੀ ਨੂੰ ਮੁਹੱਲੇ ਸਾੜੇ ਗਏ। 22 ਫਰਵਰੀ ਨੂੰ ਦੁਰਾਨੀ ਨੇ ਜਮਨਾ ਪਾਰ ਕੀਤੀ। ਸ਼ਹਿਰ ਵਿੱਚ ਬਚਾਓ, ਬਚਾਓ ਦੀਆਂ ਆਵਾਜ਼ਾਂ ਆ ਰਹੀਆਂ ਸਨ ਤੇ ਦੁਬਾਰਾ ਜੀਵਨ ਮਿਲਣ ਦੀਆਂ ਵੀ ਲੋਕ ਇੱਕ ਦੂਸਰੇ ਨੂੰ ਵਧਾਈਆਂ ਦੇ ਰਹੇ ਸਨ। ਸਾਰਾ ਦਿੱਲੀ ਸ਼ਹਿਰ ਹਲਕਿਆਂ ਵਿੱਚ ਵੰਡਿਆ ਗਿਆ ਤੇ ਹਰ ਇੱਕ ਵਿੱਚ ਸੈਨਾ ਦੀਆਂ ਚੌਕੀਆਂ ਸਥਾਪਿਤ ਕੀਤੀਆਂ ਗਈਆਂ। ਗਾਲ੍ਹਾਂ ਕੱਢੀਆਂ ਗਈਆਂ, ਕੁੱਟਿਆ ਗਿਆ, ਤਸੀਹੇ ਦਿੱਤੇ ਤੇ ਕਤਲ ਕਰਨਾ ਮੁਨਾਸਿਬ ਕੀਤਾ ਗਿਆ। ਲੋਕਾਂ ਦਿਆਂ ਸਰੀਰਾਂ 'ਤੇ ਜ਼ਖ਼ਮ ਲਾਏ ਗਏ ਤੇ ਸਾੜਿਆ ਗਿਆ। ਕਈ ਵਿਅਕਤੀ ਜ਼ਹਿਰ ਖਾ ਕੇ ਮਰ ਗਏ ਤੇ ਕਈ ਔਰਤਾਂ ਖੂਹ ਵਿੱਚ ਛਾਲਾਂ ਮਾਰ ਕੇ ਮਰ ਗਈਆਂ। ਲੋਕ ਸੋਨਾ, ਚਾਂਦੀ ਤੇ ਹੋਰ ਜਾਇਦਾਦ ਵੇਚ ਰਹੇ ਸਨ, ਪਰ ਖਰੀਦਣ ਵਾਲਾ ਇੱਥੇ ਕੋਈ ਵੀ ਨਹੀਂ ਸੀ। ਖਾਲਸ ਸੋਨਾ 8 ਤੋਂ 10 ਰੁਪਏ ਤੋਲਾ ਵਿਕਿਆ ਤੇ ਚਾਂਦੀ ਰੁਪਏ ਦੀ 2-3 ਤੋਲੇ। ਸਜ਼ਾ ਮਿਲਣ ਤੋਂ ਕੋਈ ਆਦਮੀ ਨਾ ਬਚਿਆ ਤੇ ਨਾ ਹੀ ਨੌਜਵਾਨ ਤੀਵੀਂ ਦੂਸ਼ਿਤ ਹੋਣ ਤੋਂ। ਲੁੱਟਣ ਖੋਹਣ ਤੇ ਸਰੀਰਕ ਸ਼ੋਸ਼ਣ ਦਾ ਸਿਲਸਿਲਾ 4 ਤੋਂ 20 ਫਰਵਰੀ 1757 ਤੱਕ ਜਾਰੀ ਰਿਹਾ। 31 ਮਾਰਚ ਤੋਂ 10 ਅਪ੍ਰੈਲ 1757 ਤੱਕ ਦੇ ਸਮੇਂ ਵਿੱਚ ਸ਼ਾਹੀ ਰਾਜਧਾਨੀ ਨੂੰ ਫਿਰ ਲੁੱਟਿਆ ਤੇ ਢਾਹਿਆ ਗਿਆ। 30 ਮਾਰਚ ਨੂੰ ਦੁਰਾਨੀ ਫਰੀਦਾਬਾਦ ਵਿੱਚ ਰਿਹਾ ਤੇ 31 ਨੂੰ ਸ਼ਾਹ ਤੇ ਉਸ ਦੀਆਂ ਫੌਜਾਂ ਸਰਾਂ ਬਸੰਤ ਖਾਂ, ਸਰਾਂ ਸੁਹੇਲ ਦੇ ਨਾਲ ਲੱਗਦੇ ਖੁੱਲ੍ਹੇ ਮੈਦਾਨ ਵਿੱਚ ਰਹੇ। ਇਸ ਜਗ੍ਹਾ ਦੁਰਾਨੀ ਨੇ ਸ਼ਹਿਨਸ਼ਾਹ ਮੁਹੰਮਦ ਸ਼ਾਹ ਸਵਰਗੀ ਦੀ ਕੁਆਰੀ 16 ਸਾਲ ਦੀ ਲੜਕੀ ਨਾਲ 5 ਅਪ੍ਰੈਲ ਨੂੰ ਜ਼ਬਰਦਸਤੀ ਸ਼ਾਦੀ ਕਰ ਲਈ ਤੇ ਕਈ ਹਜ਼ਾਰ ਸੋਹਣੇ ਲੜਕੇ ਤੇ ਖੂਬਸੂਰਤ ਲੜਕੀਆਂ ਆਪਣੇ ਕੈਂਪਾਂ ਵਿੱਚ ਲੈ ਗਿਆ। ਵਿਦਾਇਗੀ ਦੇਣ ਵੇਲੇ ਸ਼ਹਿਨਸ਼ਾਹ ਆਲਮਗੀਰ ਉਸ ਦੇ ਕੈਂਪ ਵਿੱਚ ਗਿਆ ਤੇ ਇਹਨਾਂ ਪਕੜੇ ਗਏ ਲੋਕਾਂ ਨੂੰ ਛੱਡਣ ਦੀ ਬੇਨਤੀ ਕੀਤੀ ਗਈ। ਉਸ ਦੀ ਬੇਨਤੀ 'ਤੇ ਕਈ ਹਜ਼ਾਰ ਕੈਦੀਆਂ ਨੂੰ ਛੱਡ ਦਿੱਤਾ ਗਿਆ। ਦਿੱਲੀ ਨੂੰ ਲੁੱਟਣ ਤੇ ਬਰਬਾਦ ਕਰਨ ਤੋਂ ਬਾਅਦ ਅਹਿਮਦ ਸ਼ਾਹ ਦੁਰਾਨੀ ਨੇ ਭਰਤਪੁਰ ਦੇ ਜਾਟਾਂ 'ਤੇ ਹਮਲਾ ਕਰ ਦਿੱਤਾ। ਬਾਦਸ਼ਾਹ ਸੂਰਜਮੱਲ ਨੇ ਹਥਿਆਰ ਸੁੱਟਣ ਤੋਂ ਨਾਂਹ ਕਰ ਦਿੱਤੀ। ਇਸ ਨਾਲ ਸ਼ਾਹ ਦਾ ਗੁੱਸਾ ਹੋਰ ਵੀ ਵਧ ਗਿਆ। ਭਾਰਤੀ ਅਫ਼ਗਾਨਾਂ ਤੇ ਦੁਰਾਨੀ ਨੇ ਜਾਟਾਂ ਦੇ ਸਾਰੇ ਖੇਤਰਾਂ ਨੂੰ ਤਬਾਹ ਕਰ ਦਿੱਤਾ ਤੇ ਬਰਬਾਦ ਕਰ ਦਿੱਤਾ।
ਅਹਿਮਦ ਸ਼ਾਹ ਦੁਰਾਨੀ ਦੇ ਹੁਕਮਾਂ ਅਨੁਸਾਰ ਬਖਸ਼ੀ ਜਹਾਨ ਖਾਂ ਨੇ ਸ਼ਹਿਰ ਤੋਂ ਬਾਅਦ ਸ਼ਹਿਰ ਤੇ ਪਿੰਡ ਤੋਂ ਬਾਅਦ ਪਿੰਡ ਸਾੜ ਦਿੱਤੇ। ਮਾਰਚ 4, 1757 ਦੀ ਸਵੇਰ ਨੂੰ ਜਹਾਨ ਖਾਂ ਮਥੁਰਾ ਪਹੁੰਚਿਆ। ਅਣਗਿਣਤ ਹਿੰਦੂ ਹੋਲੀ ਦਾ ਪਵਿੱਤਰ ਤਿਉਹਾਰ ਮਨਾਉਣ ਲਈ ਆਏ ਹੋਏ ਸਨ ਤੇ ਜਹਾਨ ਖਾਂ ਨੇ ਇਹਨਾਂ ਨੂੰ ਕਤਲ ਕਰਨ ਦਾ ਹੁਕਮ ਦੇ ਦਿੱਤਾ। ਉਸ ਨੇ ਸਾਰੇ ਮਥੁਰਾ ਸ਼ਹਿਰ ਨੂੰ ਹਿੰਦੂਆਂ ਦੇ ਲਾਲ ਖੂਨ ਨਾਲ ਭਰ ਦਿੱਤਾ ਤੇ ਸ਼ਹਿਰ ਨੂੰ ਅੱਗ ਲਾ ਦਿੱਤੀ। ਦੇਵੀ ਦੇਵਤਿਆਂ ਦੀਆਂ ਮੂਰਤੀਆਂ ਖੰਜਰਾਂ ਨਾਲ ਤੋੜ ਦਿੱਤੀਆਂ ਗਈਆਂ ਤੇ ਇਹਨਾਂ ਦੇ ਟੁਕੜਿਆਂ ਨੂੰ ਸ਼ਹਿਰ ਦੀਆਂ ਮੰਡੀਆਂ ਤੇ ਗਲੀਆਂ ਵਿੱਚ ਪੈਰਾਂ ਥੱਲੇ ਮਧੋਲਿਆ ਗਿਆ। ਗੁਲਾਮ ਹੁਸੈਨ ਸੁਮੀਨ ਨੇ ਆਪਣੀ ਪੁਸਤਕ ਹਾਲਾਤੇ ਆਮਦਨ ਅਹਿਮਦ ਸ਼ਾਹ ਵਿੱਚ ਲਿਖਿਆ ਹੈ ਕਿ ਦੁਰਾਨੀ ਨੇ ਅਣਗਿਣਤ ਸਾਧਕਾਂ, ਸੰਤਾਂ, ਸਾਧੂਆਂ ਤੇ ਭਿਖਾਰੀਆਂ ਨੂੰ ਉਹਨਾਂ ਦੀਆਂ ਝੌਂਪੜੀਆਂ 'ਚ ਕਤਲ ਕੀਤਾ ਤੇ ਉਹਨਾਂ ਧੜੋਂ ਅੱਡ ਕੀਤੇ ਸਿਰਾਂ ਨਾਲ ਦੁਰਾਨੀ ਨੇ ਗਊਆਂ ਦੇ ਸਿਰ ਬੰਨ੍ਹੇ। ਕੇਵਲ ਇਹੀ ਨਹੀਂ, ਕੁਝ ਅਮੀਰ ਮੁਸਲਮਾਨਾਂ ਤੇ ਹੀਰੇ ਵੇਚਣ ਵਾਲੇ ਵੀ ਉਸ ਦੇ ਕਤਲੇਆਮ ਤੋਂ ਨਹੀਂ ਬਚ ਸਕੇ। ਉਸ ਤੋਂ ਬਾਅਦ ਮਾਰਚ 6 ਜਹਾਨ ਖਾਂ ਨੇ ਬਰਿੰਦਾਵਨ ਵਿੱਚ ਕਤਲੇਆਮ ਦਾ ਹੁਕਮ ਦਿੱਤਾ ਤੇ ਇਨਸਾਨੀ ਲਾਸ਼ਾਂ ਦੇ ਢੇਰ ਲਾ ਦਿੱਤੇ। ਮਾਰਚ 15 ਨੂੰ ਅਹਿਮਦ ਸ਼ਾਹ ਖੁਦ ਮਥੁਰਾ 'ਚ ਇੱਕ ਜਗ੍ਹਾ ਗੋਕਲ ਪਹੁੰਚਿਆ। ਇੱਥੇ ਕੁਝ ਨਾਂਗੇ ਸਾਧੂਆਂ ਨੇ ਬੜੀ ਬਹਾਦਰੀ ਨਾਲ ਉਸ ਦਾ ਮੁਕਾਬਲਾ ਕੀਤਾ। ਕਿਉਂਕਿ ਸ਼ਾਹ ਨੂੰ ਇਹਨਾਂ ਨੰਗੇ ਸਾਧੂਆਂ ਤੋਂ ਦੌਲਤ ਲੁੱਟਣ ਦੀ ਕੋਈ ਉਮੀਦ ਨਹੀਂ ਸੀ, ਉਹ ਵਾਪਸ ਦਿੱਲੀ ਪਰਤ ਆਇਆ ਤੇ ਵਾਪਸੀ ਲਈ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। 14 ਫਰਵਰੀ 1757 ਨੂੰ ਅਹਿਮਦ ਸ਼ਾਹ ਨੇ ਆਪਣੇ ਪੁੱਤਰ ਤੈਮੂਰ ਦੀ ਸ਼ਾਦੀ ਸ਼ਹਿਨਸ਼ਾਹ ਆਲਮਗੀਰ ਦੀ ਲੜਕੀ ਗੌਹਰ ਅਫਰੋਜ਼ ਬਾਨੋ ਬੇਗਮ ਨਾਲ ਕੀਤੀ। ਭਾਰਤ ਛੱਡਣ ਤੋਂ ਪਹਿਲਾਂ ਉਸਨੇ ਖੁਦ ਹਜ਼ਰਤ ਬਾਨੋ, ਜੋ ਸ਼ਹਿਨਸ਼ਾਹ ਅਹਿਮਦ ਸ਼ਾਹ ਦੀ ਲੜਕੀ ਸੀ, ਉਸ ਨਾਲ ਸ਼ਾਦੀ ਕਰ ਲਈ। ਅਪ੍ਰੈਲ ਦੇ ਪਹਿਲੇ ਹਫ਼ਤੇ ਦੁਰਾਨੀ ਨੇ ਅਫ਼ਗਾਨਿਸਤਾਨ ਨੂੰ ਜਾਣ ਦਾ ਰਸਤਾ ਫੜਿਆ ਤੇ ਉਸ ਨਾਲ ਮੁਗਲ ਸ਼ਹਿਨਸ਼ਾਹ ਦੀਆਂ ਦੋ ਸ਼ਹਿਜ਼ਾਦੀਆਂ, 16 ਹੋਰ ਮੁਗਲ ਖਾਨਦਾਨ ਦੀਆਂ ਔਰਤਾਂ, 400 ਨੌਕਰਾਣੀਆਂ ਤੇ 10 ਤੋਂ 12 ਕਰੋੜ ਰੁਪਏ ਦੀ ਲੁੱਟ ਸੀ। ਕਰੋੜਾਂ ਰੁਪਏ ਦਾ ਮਾਲ ਤੇ ਸੈਂਕੜੇ ਲੜਕੀਆਂ ਬੰਨ੍ਹ ਕੇ ਅਬਦਾਲੀ ਦਿੱਲੀਓਂ ਤੁਰਿਆ ਤੇ ਸ਼ਹਿਰ ਦੀਆਂ ਕੰਧਾਂ ਤੋਂ ਦੂਰ ਹੁੰਦਿਆਂ ਹੋਇਆਂ ਸਿੱਖ ਉਹਦੇ ਮਗਰ ਲੱਗ ਪਏ। ਸਿੱਖ ਰਾਤ ਛਾਪੇ ਮਾਰ ਕੇ ਦੁਰਾਨੀ ਫੌਜਾਂ ਨੂੰ ਲੁੱਟਦੇ ਤੇ ਦਿਨ ਤੋਂ ਹੀ ਪਹਿਲਾਂ ਹੀ ਜੰਗਲ ਜਾ ਲੁਕਦੇ। ਇਹਨਾਂ ਹਮਲਿਆਂ ਤੋਂ ਅਬਦਾਲੀ ਬਹੁਤ ਤੰਗ ਆ ਗਿਆ। ਮੁਗਲ ਬਾਦਸ਼ਾਹ ਆਲਮਗੀਰ ਸਾਨੀ ਬਾਦਸ਼ਾਹ ਜਹਾਂਦਰ ਸ਼ਾਹ ਦਾ ਪੁੱਤਰ ਸੀ। ਇਹ ਅਹਿਮਦ ਸ਼ਾਹ ਅਬਦਾਲੀ ਦਾ ਕਤਈ ਤੌਰ ਤੇ ਵਿਰੋਧ ਨਹੀਂ ਕਰ ਸਕਿਆ। ਕਿਵੇਂ ਬਾਬਾ ਦੀਪ ਸਿੰਘ ਜੀ ਨੇ ਅਬਦਾਲੀ ਦੇ ਕਾਫਲੇ ਤੇ ਹਮਲਾ ਕੀਤਾ, ਉਸ ਦਾ ਵਿਸਥਾਰ ਹੈ ਜੀ। ਇੱਕ ਤੇਜ਼ ਘੋੜਸਵਾਰ ਜੋ ਬਾਬਾ ਦੀਪ ਸਿੰਘ ਜੀ ਦੇ ਜਥੇ ਦਾ ਹੀ ਸੀ ਤੇ ਜਿਹੜਾ ਕਰਨਾਲ ਵੱਲੋਂ ਆਇਆ ਸੀ, ਉਸਨੇ ਇੱਕ ਦਿਨ ਬਾਬਾ ਜੀ ਨੂੰ ਆ ਕੇ ਸੂਚਨਾ ਦਿੱਤੀ ਕਿ ਅਹਿਮਦ ਸ਼ਾਹ ਅਬਦਾਲੀ ਵੱਡੀ ਲੁੱਟਮਾਰ ਕਰਕੇ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਆਪਣੇ ਵਤਨ ਪਰਤ ਰਿਹਾ ਸੀ। ਪੈਸਿਆਂ ਤੇ ਹੋਰ ਕੀਮਤੀ ਵਸਤੂਆਂ ਤੇ ਹਿੰਦੂ ਤੇ ਮੁਸਲਮਾਨ ਲੜਕੀਆਂ ਬੰਨ੍ਹ ਕੇ ਗੱਡੀਆਂ ਵਿੱਚ ਬਿਠਾਈਆਂ ਹੋਈਆਂ ਸਨ ਤੇ ਜੋ ਰੋ ਰਹੀਆਂ ਹਨ, ਪਰ ਛੁਡਾਉਣ ਵਾਲਾ ਕੋਈ ਨਹੀਂ। ਇਹ ਸੁਣ ਕੇ ਬਾਬਾ ਜੀ ਦਾ ਖੂਨ ਖੌਲਿਆ ਤੇ ਡੌਲੇ ਫਰਕੇ। ਉਹਨਾਂ ਨੇ ਹਜ਼ਾਰ ਸਿੰਘਾਂ ਨੂੰ ਸਾਰੀ ਵਿਥਿਆ ਸੁਣਾਈ ਤੇ ਕਿਹਾ ਕਿ ਤੁਸੀਂ ਭਾਰਤੀ ਦੇਵੀਆਂ ਨੂੰ ਜ਼ਾਲਮ ਅਬਦਾਲੀ ਦੇ ਪੰਜੇ ਤੋਂ ਛੁਡਾਉਣਾ ਹੈ ਤੇ ਉਸ ਦੇ ਲੁੱਟ ਦੇ ਮਾਲ ਨੂੰ ਵੀ ਹੌਲਾ ਕਰਨਾ ਹੈ। ਸਿੰਘ ਤੁਰੰਤ ਤਿਆਰ ਹੋ ਗਏ ਤੇ 100-100 ਦੇ ਪੰਜ ਜਥੇ ਬਣਾਏ ਗਏ।
ਦਮਦਮਾ ਸਾਹਿਬ ਦੀ ਰਖਵਾਲੀ ਲਈ ਕੁਝ ਸਿੰਘ ਰਹਿਣ ਦਿੱਤੇ ਗਏ ਤੇ ਬਾਕੀ ਥਾਨੇਸਰ ਵੱਲ ਨੂੰ ਚੱਲ ਪਏ। ਥਾਨੇਸਰ ਤੋਂ ਲੈ ਕੇ ਅਮਦਾਲੇ ਤੱਕ ਸ਼ਾਹੀ ਮਾਰਗ 'ਤੇ ਜਥੇ ਖਿੱਲਰ ਗਏ ਤੇ ਅਬਦਾਲੀ ਦੇ ਆਉਣ ਦਾ ਜੰਗਲ ਵਿੱਚ ਲੁਕ ਕੇ ਇੰਤਜ਼ਾਰ ਕਰਨ ਲੱਗੇ। ਫੌਜ ਦਿਆਂ ਅਗਲਿਆਂ ਦਸਤਿਆਂ ਨੂੰ ਲੰਘਣ ਦਿੱਤਾ ਗਿਆ। ਊਠ, ਘੋੜੇ, ਖੱਚਰਾਂ ਤੇ ਖੋਤੇ ਲੁੱਟ ਦੇ ਮਾਲ ਨਾਲ ਲੱਦੇ ਗਏ ਲੰਘ ਰਹੇ ਸਨ। ਸੈਨਿਕ ਮਾਰਗ ਦੇ ਦੋਹੀਂ ਪਾਸੀਂ ਕਤਾਰ ਬੰਨ੍ਹ ਕੇ ਨਿਗਰਾਨੀ ਰੱਖਦਿਆਂ ਤੁਰੇ ਜਾ ਰਹੇ ਸਨ। ਪਿੱਛੇ ਜੁਆਨ ਕੁੜੀਆਂ ਤੇ ਮੁੰਡਿਆਂ ਨਾਲ ਭਰੇ ਗੱਡੇ ਜਾ ਰਹੇ ਸਨ, ਜਿਨ੍ਹਾਂ ਦੇ ਦੁਆਲੇ ਵੀ ਸਖ਼ਤ ਪਹਿਰਾ ਸੀ। ਸਿੰਘ ਟੁੱਟ ਕੇ ਦੁਰਾਨੀਆਂ 'ਤੇ ਪੈ ਗਏ। ਗੱਡੇ ਹਿੱਕਣ ਵਾਲਿਆਂ ਨੂੰ ਝਟਕਾ ਦੇ ਕੇ ਗੱਡੇ ਪਾਸੇ ਕਰ ਲਏ ਤੇ ਲੁੱਟ ਦਾ ਮਾਲ ਵੀ ਕਾਫ਼ੀ ਸਾਰਾ ਹੱਥ ਲੱਗ ਗਿਆ। ਦਰਿਆ ਮਾਰਕੰਡੇ ਦੇ ਕੰਢੇ 'ਤੇ ਵੀ ਚੰਗੀ ਲੜਾਈ ਹੋਈ ਤੇ ਅੰਬਾਲੇ ਵੀ। ਇਸ ਹੱਲੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਜਥਿਆਂ ਨੇ 300 ਕੁ ਲੜਕੀਆਂ ਤੇ 100 ਕੁ ਸੁੰਦਰ ਬੱਚੇ ਛੁਡਵਾਏ ਤੇ ਲੁੱਟ ਦੇ ਮਾਲ ਨੂੰ ਦਮਦਮਾ ਸਾਹਿਬ ਲਿਜਾਂਦਾ ਗਿਆ। ਅੰਬਾਲਾ ਤੋਂ ਅੱਗੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਚੜ੍ਹਤ ਸਿੰਘ ਸੁੱਕਰਚੱਕੀਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਅਬਦਾਲੀ 'ਤੇ ਹਮਲੇ ਕਰਨੇ ਸਨ। ਦਮਦਮਾ ਸਾਹਿਬ ਲਿਜਾ ਕੇ ਅਬਦਾਲੀ ਪਾਸੋਂ ਲੁੱਟੇ ਮਾਲ ਵਿੱਚੋਂ ਹਰ ਇੱਕ ਲੜਕੀ ਨੂੰ ਖਰਚਾ ਦਿੱਤਾ ਗਿਆ, ਕੱਪੜੇ ਦਿੱਤੇ ਗਏ ਤੇ ਬੜੇ ਸਤਿਕਾਰ ਨਾਲ ਘਰੋਂ ਘਰੀਂ ਰਵਾਨਾ ਕਰ ਦਿੱਤਾ ਗਿਆ। ਨਾਲ ਸਿੰਘ ਰਖਵਾਲੀ ਲਈ ਭੇਜੇ ਗਏ। ਬੱਚੀਆਂ ਦੀਆਂ ਅੱਖਾਂ ਵਿੱਚ ਧੰਨਵਾਦ ਵਜੋਂ ਬਾਬਾ ਦੀਪ ਸਿੰਘ ਜੀ ਦੇ ਕੀਤੇ ਕਿਰਤਾਰਥ ਲਈ ਖੁਸ਼ੀ ਦੇ ਹੰਝੂ ਸਨ। ਇਸ ਗੱਲ ਤੋਂ ਲਾਗਲੇ ਖੇਤਰ ਵਿੱਚ ਬਾਬਾ ਜੀ ਦਾ ਬਹੁਤ ਜਸ ਫੈਲਿਆ ਤੇ ਲੋਕ ਸਿੰਘਾਂ ਦੇ ਇਸ ਬਹਾਦਰੀ ਭਰੇ ਕਰਤੱਵ ਦੀ ਦਾਦ ਦੇ ਰਹੇ ਸਨ। ਅਬਦਾਲੀ ਨੇ ਸਿੰਘਾਂ ਦੇ ਗੁਰੀਲਾ ਹਮਲਿਆਂ ਦੀ ਮਾਰ ਖਾਂਦਿਆਂ ਦਰਿਆ ਬਿਆਸ ਗੋਇੰਦਵਾਲ ਦੇ ਸਥਾਨ ਤੋਂ ਪਾਰ ਕੀਤਾ। ਦਰਿਆ ਪਾਰ ਕਰਕੇ ਫਤਿਹਾਬਾਦ ਤੋਂ ਹੁੰਦੇ ਹੋਏ ਉਸ ਨੇ ਲਾਹੌਰ ਪਹੁੰਚਣਾ ਸੀ ਤੇ ਫਤਿਹਾਬਾਦ ਦਾ ਖੇਤਰ ਜੱਸਾ ਸਿੰਘ ਆਹਲੂਵਾਲੀਆ ਦੇ ਅਧੀਨ ਸੀ। ਉਸ ਅਬਦਾਲੀ ਦਾ ਪਿੱਛਾ ਕਰਨਾ ਸ਼ੁਰੂ ਕੀਤਾ ਤੇ ਜਿੱਥੇ ਵੀ ਕਿਤੇ ਉਸ ਨੂੰ ਅਵਸਰ ਮਿਲਿਆ, ਉਸ ਦੇ ਖਜ਼ਾਨੇ ਨੂੰ ਲੁੱਟਿਆ ਗਿਆ। ਇਸ ਤਰ੍ਹਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਦੁਰਾਨੀਆਂ ਦਾ ਗਰਵ ਤੋੜਿਆ ਤੇ ਉਹਨਾਂ ਨੂੰ ਡਾਢਾ ਨਰਕ 'ਚ ਪਾਇਆ। ਲਾਹੌਰ ਵਿੱਚ ਪਹੁੰਚਿਆ ਅਬਦਾਲੀ ਤੇ ਉਸਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਲਾਹੌਰ ਦਾ ਹੁਕਮਰਾਨ ਥਾਪਿਆ ਤੇ ਬਖਸ਼ੀ ਜਹਾਨ ਖਾਂ ਨੂੰ ਉਸ ਦਾ ਨਾਇਬ। ਆਪਣੇ ਆਪ ਵਜੋਂ ਅਹਿਮਦ ਸ਼ਾਹ ਨੇ ਆਪਣੀ ਅਫ਼ਗਾਨ ਸਲਤਨਤ ਦਾ ਹਿੱਸਾ ਪੰਜਾਬ ਨੂੰ ਬਣਾ ਲਿਆ ਸੀ, ਪਰ ਉਸ ਦਾ ਅਸਲ ਹੁਕਮ ਲਾਹੌਰ ਦੇ ਲਾਗੇ ਕੁਝ ਪਿੰਡਾਂ ਤੋਂ ਪਰੇ ਨਹੀਂ ਸੀ ਚੱਲਦਾ। ਮਾਝਾ, ਰਿਆੜਕੀ ਤੇ ਦੁਆਬਾ ਦੇ ਖੇਤਰ ਸਿੱਖ ਸਰਦਾਰਾਂ ਦੇ ਅਧੀਨ ਸਨ। ਇਹ ਜ਼ਾਹਿਰ ਹੈ ਕਿ ਜਦ ਅਹਿਮਦ ਸ਼ਾਹ ਦੁਰਾਨੀ ਨੇ ਲਾਹੌਰ ਨੂੰ ਕਾਬਲ ਜਾਣ ਲਈ ਛੱਡਿਆ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ, ਜੋ ਗੁੱਜਰਾਂਵਾਲਾ ਕੇਂਦਰਤ ਸੀ, ਉਸ ਨੇ ਅਹਿਮਦ ਸ਼ਾਹ ਦੁਰਾਨੀ ਦੀਆਂ ਸੈਨਾਵਾਂ 'ਤੇ ਵਾਰ-ਵਾਰ ਹਮਲੇ ਕੀਤੇ ਤੇ ਉਸ ਦੇ ਵਾਪਸੀ ਸਫ਼ਰ ਨੂੰ ਵਾਸਤਵ ਵਿੱਚ ਇੱਕ ਦੁੱਖ ਭਰਿਆ ਸੁਪਨਾ ਬਣਾ ਦਿੱਤਾ। ਇਨ੍ਹਾਂ ਹਮਲਿਆਂ ਕਰਕੇ ਅਹਿਮਦ ਸ਼ਾਹ ਆਪਣੀ ਦੌਲਤ ਤੇ ਘੋੜਿਆਂ ਦੇ ਖੁੱਸਣ ਕਰਕੇ ਬਹੁਤ ਦੁਖੀ ਸੀ। ਬੜੀ ਮੁਸ਼ਕਲ ਨਾਲ ਉਹ ਸਿੰਧ ਦਰਿਆ ਨੂੰ ਪਾਰ ਕਰਨ ਵਿੱਚ ਕਾਮਯਾਬ ਹੋਇਆ। ਇਸ ਤਰ੍ਹਾਂ ਸਿੰਘਾਂ ਨੇ ਕਦੀ ਵੀ ਮੌਕੇ ਨੂੰ ਨਹੀਂ ਗਵਾਇਆ ਜਦ ਕਿ ਅਬਦਾਲੀ ਨੂੰ ਹਮਲਾ ਕਰਕੇ ਦੁਖੀ ਨਾ ਕੀਤਾ ਹੋਵੇ ਤੇ ਉਸ ਦੇ ਸਵੈਮਾਨ ਉੱਪਰ ਸੱਟ ਨਾ ਮਾਰੀ ਹੋਵੇ। ਸਿੱਖ ਹਮੇਸ਼ਾ ਉਸ ਨੂੰ ਖ਼ਬਰਦਾਰ ਕਰਦੇ ਰਹੇ ਕਿ ਉਹ ਆਪਣੇ ਪੰਜਾਬ ਲਈ ਅੱਜ ਵੀ ਜਿਉਂਦੇ ਨੇ। ਫਿਰ ਉਸ ਤੋਂ ਬਾਅਦ ਵਾਪਸੀ 'ਤੇ ਜਦ ਅਹਿਮਦ ਸ਼ਾਹ ਅਬਦਾਲੀ ਕਰਨਾਲ ਖੇਤਰ ਵਿੱਚ ਪੈਂਦੇ ਤਰੌੜੀ ਦੇ ਸਥਾਨ 'ਤੇ ਪਹੁੰਚਿਆ ਤਾਂ ਉਸ ਦੇ ਪੁੱਤਰ ਸ਼ਹਿਜ਼ਾਦਾ ਤੈਮੂਰ ਤੇ ਇੱਕ ਜਰਨੈਲ ਜਹਾਨ ਖਾਂ ਨੂੰ ਪਹਿਲਾਂ ਹੀ ਲਾਹੌਰ ਵੱਲ ਭੇਜ ਦਿੱਤਾ ਸੀ ਤਾਂ ਕਿ ਸਿੱਖ ਸ਼ਕਤੀ ਨੂੰ ਸਖ਼ਤ ਨੁਕਸਾਨ ਪਹੁੰਚਾਇਆ ਜਾ ਸਕੇ। ਜਹਾਨ ਖਾਂ ਨੂੰ ਇਹ ਦੱਸਿਆ ਗਿਆ ਕਿ ਜਦ ਤੱਕ ਸਿੱਖਾਂ ਦੇ ਪਵਿੱਤਰ ਤੇ ਧਾਮਾਂ ਤੇ ਪਵਿੱਤਰ ਸਰੋਵਰ ਤੇ ਗੁਰੂ ਹਰਿਮੰਦਰ ਸਾਹਿਬ ਦੀ ਹੋਂਦ ਸਥਾਪਤ ਹੈ, ਉਦੋਂ ਤੱਕ ਇਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਥੋਂ ਹੀ ਇਹਨਾਂ ਨੂੰ ਅਥਾਹ ਸ਼ਕਤੀ ਤੇ ਜੋਸ਼ ਮਿਲਦਾ ਹੈ। ਰਸਤੇ ਵਿੱਚ ਆਉਂਦਿਆਂ ਇਹਨਾਂ ਨੇ ਜਲੰਧਰ ਦੇ ਨਸੀਰ ਅਲੀ ਖਾਂ ਨੂੰ ਨਾਲ ਲੈ ਲਿਆ ਤੇ ਜਲੰਧਰ ਦੁਆਬੇ ਵਿੱਚ ਪੈਂਦੇ ਸਿੱਖ ਸ਼ਹਿਰ ਕਰਤਾਰਪੁਰ, ਜਿੱਥੇ ਪੰਜਵੇਂ ਸਿੱਖ ਗੁਰੂ ਅਰਜਨ ਦੇਵ ਜੀ ਤੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਨਾਲ ਸੰਬੰਧਿਤ ਗੁਰਧਾਮ ਸਨ। ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਗੁਜਰੀ ਜੀ ਦੇ ਪੇਕੇ ਵੀ ਇੱਥੋਂ ਦੇ ਰਹਿਣ ਵਾਲੇ ਸਨ ਤੇ ਗੁਰੂ ਬੰਸ ਨਾਲ ਸੰਬੰਧਿਤ ਸੋਢੀ ਪਰਿਵਾਰ ਦੇ ਵੀ ਕਈ ਸਥਾਨ ਸਨ। ਇਹਨਾਂ ਤੇ ਇਹਨਾਂ ਦੇ ਨਾਲ ਭੂਤਰੇ ਅਫਗਾਨਾਂ ਨੇ ਕਰਤਾਰਪੁਰ ਦੇ ਸ਼ਹਿਰੀਆਂ ਨੂੰ ਲੁੱਟਿਆ ਤੇ ਵਿਵੇਕੀਹੀਣ ਕਤਲ ਕੀਤੇ। ਗੁਰਦੁਆਰਿਆਂ ਨੂੰ ਅੱਗ ਲਾ ਦਿੱਤੀ ਤੇ ਭਵਨ, ਜਿਸ ਵਿੱਚ ਇਤਿਹਾਸਕ ਥੰਮ੍ਹ, ਜਿਨ੍ਹਾਂ ਨੂੰ ਥੰਮ੍ਹ ਸਾਹਿਬ ਕਿਹਾ ਜਾਂਦਾ ਹੈ, ਸੜ ਕੇ ਸੁਆਹ ਹੋ ਗਏ ਤੇ ਕਤਲ ਹੋਈਆਂ ਗਊਆਂ ਦੇ ਖੂਨ ਨਾਲ ਦੂਸ਼ਿਤ ਕੀਤਾ ਗਿਆ। ਜ਼ਮਾਲ ਖਾਂ ਅਹਿਮਦ ਸ਼ਾਹ ਅਬਦਾਲੀ ਦੇ ਬੇਟੇ ਤੈਮੂਰ ਦਾ ਫੌਜਦਾਰ ਤੇ ਮੰਤਰੀ ਸੀ, ਜੋ ਸਿੱਖਾਂ ਦਾ ਮਾਝੇ ਵਿੱਚ ਸਰਵਨਾਸ਼ ਕਰਨ ਲਈ ਮੁਕੱਰਰ ਕੀਤਾ ਗਿਆ ਸੀ। ਇਹ ਸੰਨ 1756 ਤੋਂ ਲਾਹੌਰ ਦਾ ਸੂਬੇਦਾਰ ਰਹਿ ਰਿਹਾ ਸੀ। ਜਹਾਨ ਖਾਂ ਨੇ ਬਹੁਤ ਸਾਰੀ ਫੌਜ ਨਵੀਂ ਭਰਤੀ ਕਰਕੇ ਸਿੱਖਾਂ ਦੀ ਬਰਬਾਦੀ ਦਾ ਕੰਮ ਆਰੰਭ ਕੀਤਾ। ਇਲਾਕੇ ਵਿੱਚ ਪੈਰ ਜਮਾ ਕੇ ਉਹ ਅੰਮ੍ਰਿਤਸਰ ਤੇ ਪਿਆ ਤੇ ਸਿੱਖ ਸਾਰੇ ਮਾਝਾ ਛੱਡ ਗਏ, ਕੁਝ ਪਹਾੜਾਂ ਵਿੱਚ ਤੇ ਕੁਝ ਮਾਲਵੇ ਵਿੱਚ ਚਲੇ ਗਏ। ਸੋ ਜਹਾਨ ਖਾਂ ਅੰਮ੍ਰਿਤਸਰ ਵਿੱਚ ਮਨਮਾਨੀਆਂ ਕਰਨ ਲੱਗਾ। ਉਹਨੇ ਇੱਥੋਂ ਦੇ ਗੁਰਦੁਆਰੇ ਢਾਹ ਦਿੱਤੇ, ਲੋਕਾਂ ਦੇ ਘਰ ਸਾੜ ਦਿੱਤੇ, ਕਈ ਦੇਵੀਆਂ ਦੀ ਪੱਤ ਮਿੱਟੀ ਵਿੱਚ ਮਿਲਾ ਦਿੱਤੀ ਤੇ ਅੰਮ੍ਰਿਤ ਸਰੋਵਰ ਪੂਰਨਾ ਆਰੰਭ ਕਰ ਦਿੱਤਾ ਤੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਲੱਗ ਪਿਆ। ਇਹ ਸਾਰੀਆਂ ਖ਼ਬਰਾਂ ਲੈ ਕੇ ਕਿਸੇ ਸਿੰਘ ਨੇ ਬਾਬਾ ਦੀਪ ਸਿੰਘ ਨੂੰ ਦਮਦਮਾ ਸਾਹਿਬ ਜਾ ਦੱਸਿਆ। ਬਾਬਾ ਜੀ ਨੂੰ ਸਿੱਖਾਂ ਤੇ ਹੋ ਰਹੇ ਅੱਤਿਆਚਾਰਾਂ ਦਾ ਪਹਿਲਾਂ ਹੀ ਪਤਾ ਸੀ ਤੇ ਇਸੇ ਕਰਕੇ ਬਾਬਾ ਜੀ ਦੇ ਡੌਲੇ ਫਰਕ ਗਏ ਤੇ ਉਹਨਾਂ ਨੂੰ ਅੰਤਾਂ ਦਾ ਜੋਸ਼ ਚੜ੍ਹ ਗਿਆ। ਸੋਹਣ ਸਿੰਘ ਸੀਤਲ ਕਵੀ ਇਉਂ ਲਿਖਦੇ ਨੇ: ਸਣੇ ਮਿਸਲ ਸ਼ਹੀਦਾਂ ਦੀ ਦੀਪ ਸਿੰਘ ਜੀ, ਬੈਠੇ ਦਮਦਮੇ ਸੀ ਡੇਰਾ ਲਾ ਭਾਈ। ਅੰਮ੍ਰਿਤਸਰ ਜੋ ਵਰਤਦਾ ਕਹਿਰ ਹੈ ਸੀ, ਸੂਹੇ ਦੱਸਿਆ ਉਹਨਾਂ ਨੂੰ ਜਾ ਭਾਈ। ਭਾਰੀ ਫੌਜ ਜਹਾਨ ਖਾਂ ਨਾਲ ਲੈ ਕੇ, ਰਿਹਾ ਗੁਰਾਂ ਦਾ ਤਾਲ ਪੁਰਾਵਾ ਭਾਈ। ਜਿਹਦੇ ਨਹਾਤਿਆਂ ਮਨਾਂ ਦੀ ਮੈਲ ਲਹਿੰਦੀ, ਉਹਦਾ ਰਿਹਾ ਨਿਸ਼ਾਨ ਮਿਟਾ ਭਾਈ। ਸਿੱਖੀ ਅਣਖ ਉਹਨੇ ਪੈਰਾਂ ਦੇ ਵਿੱਚ ਰੋਲੀ, ਮਾਰ ਨਛੱਤਰਾਂ ਰਿਹਾ ਅਜ਼ਮਾ ਭਾਈ। ਪੱਤ ਪੰਥ ਦੀ ਤਖ਼ਤ ਅਕਾਲ ਦਾ ਜੋ, ਰਿਹਾ ਓਸ ਥਾਂ ਹੁਕਮ ਚਲਾ ਭਾਈ। ਹਰਮੰਦਰ ਹਰ ਵਸਦਾ ਆਪ ਜਿੱਥੇ, ਰਿਹਾ ਓਸ ਥਾਂ ਪਾਪ ਕਮਾ ਭਾਈ। ਜਿੱਥੇ ਪਹੁੰਚ ਚੜ੍ਹਦੇ ਹੋਣ ਸੀਤਲ, ਭਾਂਬੜ ਜ਼ੁਲਮ ਦੇ ਦਿੱਤੇ ਮਚਾ ਭਾਈ। ਬੁੱਢੇ ਜਰਨੈਲ ਦੇ ਡੌਲੇ ਫੜਕ ਉੱਠੇ ਤੇ ਅਫ਼ਗਾਨਾਂ ਤੋਂ ਬਦਲਾ ਲੈਣ ਲਈ ਤਿਆਰੀ ਕਰਨ ਲੱਗੇ। ਜਥੇ ਦੇ ਸਾਰੇ ਸਿੰਘਾਂ ਦੇ ਦਿਲਾਂ ਅੰਦਰ ਰੋਹ ਦੀ ਜੁਆਲਾ ਭੜਕ ਉੱਠੀ ਤੇ ਸਭ ਤਲਵਾਰਾਂ ਧੂਹ ਕੇ ਤਿਆਰ ਹੋ ਪਏ। ਅੰਮ੍ਰਿਤਸਰ ਨੂੰ ਜਾਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਨੇ ਆਪਣੇ ਖੰਡੇ ਨਾਲ ਧਰਤੀ ਤੇ ਲੀਕ ਖਿੱਚ ਕੇ ਆਖਿਆ, ਲੀਕ ਤੋਂ ਅੱਗੇ ਉਹ ਹੀ ਆਵੇ ਜਿਹਨੂੰ ਮੌਤ ਕਬੂਲ ਹੈ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ। ਅੰਮ੍ਰਿਤਸਰ ਗੁਰਦੁਆਰੇ ਕੇਰੀ, ਸੁਣੀ ਬੇਅਦਬੀ ਸਿੰਘਨ ਵਧੇਰੀ। ਪੰਥ ਨਹੀਂ ਥਾ ਸਭ ਇਕਠੌਰੈ, ਸਨ ਸਿੰਘਨ ਪਛਤਾਵੈ ਗੌਰੈ। ਮਿਸਲ ਸ਼ਹੀਦਨ ਕਾ ਸਰਦਾਰੈ, ਦੀਪ ਸਿੰਘ ਥਾ ਬਡੋ ਉਦਾਰੈ। ਰਹਿਤ ਦਮਦਮੇ ਢਿਗ ਤਲਵੰਡੀ, ਤਿਸ ਕੋ ਚੜੀ ਅਧਕ ਸੁਨ ਚੰਡੀ। ਸਭਾ ਮਧ ਉਨ ਐਸ ਉਚਾਰਾ, ਸੂਰਬੀਰ ਜੋ ਸਿੰਘ ਪਿਆਰਾ। ਧਰਮ ਰਖਿਓ ਚਹਿ ਜੋ ਗੁਰਦੁਆਰਾ, ਸੋ ਹਮਰੈ ਸੰਗ ਹੋਵੋ ਤਿਆਰਾ। ਸੋਹਣ ਸਿੰਘ ਸੀਤਲ ਜੀ ਲਿਖਦੇ ਨੇ, ਲੀਕ ਮਾਰ ਕੇ ਦੀਪ ਸਿੰਘ ਖੰਡਾ ਲਿਸ਼ਕਾਵੇ, ਬੋਲੇ ਅੱਗੇ ਲੀਕ ਤੋਂ ਉਹ ਸੂਰਾ ਆਵੇ। ਜਿਹਨੂੰ ਮੌਤ ਕਬੂਲ ਹੈ ਦਿਲ ਨਹੀਂ ਡੁਲਾਵੇ, ਪੁਰਜ਼ਾ ਪੁਰਜ਼ਾ ਕੱਟ ਮਰੈ ਨਹੀਂ ਕੰਡ ਵਿਖਾਵੇ। ਮਾਰੇ ਤੇਗਾਂ ਸਿੱਧੀਆਂ ਸਿੱਧੇ ਮੂੰਹ ਖਾਵੇ, ਹੋਲੀ ਖੇਡੇ ਖੂਨ ਦੀ ਸੀਤਲ ਰੰਗ ਲਾਵੇ। ਬਾਬਾ ਦੀਪ ਸਿੰਘ ਆਪਣੇ ਭਤੀਜੇ ਸੱਦਾ ਸਿੰਘ ਨੂੰ ਗੁਰਧਾਮ ਦਮਦਮਾ ਸਾਹਿਬ ਦੀ ਸੇਵਾ ਸੌਂਪ ਉੱਥੋਂ ਬਹੁਤ ਸਾਰੇ ਸਿੰਘਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਵੱਲ ਰਵਾਨਾ ਹੋ ਤੁਰੇ। ਪਿੰਡ ਜੱਗਾ, ਬਾਹਮਣੀ ਵਾਲਾ, ਚੌਂਤਰਾ, ਨੇਹੀਆਂ ਵਾਲਾ, ਫੂਲ ਮਹਿਰਾਜ, ਦਰਾਜ, ਭੁੱਚੋ, ਗੋਬਿੰਦਪੁਰਾ, ਲੱਖੀ ਜੰਗਲ ਕੋਟ ਪਿੰਡਾਂ ਤੋਂ ਹੋਰ ਸਿੰਘਾਂ ਦੇ ਜਥੇ ਤਿਆਰ ਹੋ ਪਏ ਤੇ ਮਾਝੇ ਦੇ ਖੇਤਰ ਵਿੱਚੋਂ ਗੁਜ਼ਰਦਿਆਂ ਤੇ ਤਰਨਤਾਰਨ ਪਹੁੰਚਦਿਆਂ ਬਾਬਾ ਜੀ ਦੇ ਨਾਲ 10,000 ਸਿੰਘ ਇਕੱਠੇ ਹੋ ਗਏ ਸਨ। ਦੀਵਾਲੀ ਦਾ ਤਿਉਹਾਰ ਨੇੜੇ ਸੀ। ਅਫ਼ਗਾਨ ਜਰਨੈਲ ਤੇ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਨੂੰ ਸਿੰਘਾਂ ਦੇ ਦੀਵਾਲੀ ਤੇ ਪਹੁੰਚਣ ਦੀ ਪੱਕੀ ਉਮੀਦ ਸੀ। ਉਹਨਾਂ ਨੇ ਅੰਮ੍ਰਿਤਸਰ ਦੇ ਆਲੇ-ਦੁਆਲੇ ਦੇ ਖੇਤਰਾਂ ਵਿੱਚ ਕਾਫ਼ੀ ਸੈਨਾ ਇਕੱਤਰ ਕੀਤੀ ਹੋਈ ਸੀ ਤੇ ਤਰਨਤਾਰਨ ਸਿੰਘਾਂ ਨੇ ਆਪਣੀਆਂ ਕਲਾਈਆਂ ਦੁਆਲੇ ਗਾਨੇ ਬੰਨ੍ਹੇ ਤੇ ਦਸਤਾਰਾਂ ਤੇ ਕੇਸਰ ਛਿੜਕਿਆ, ਜਿਵੇਂ ਕਿ ਉਹਨਾਂ ਨੇ ਲੜ ਕੇ ਆਪਣੇ ਆਪ ਲਈ ਲਾੜੀਆਂ ਜਿੱਤਣੀਆਂ ਹੋਣ। ਉਹਨਾਂ ਨੇ ਆਪਣੇ ਆਪ ਨੂੰ ਮਹਾਨ ਕੁਰਬਾਨੀ ਕਰਨ ਲਈ ਤਿਆਰ ਕੀਤਾ। ਸਿੱਖ ਇਕੱਠ ਦੀ ਖ਼ਬਰ ਸੁਣ ਅਫ਼ਗਾਨ ਸੈਨਾ ਨੇ ਸਿੱਖਾਂ ਦੇ ਜਥੇ ਦਾ ਰਾਹ ਰੋਕਿਆ, ਜੋ ਅੰਮ੍ਰਿਤਸਰ ਵੱਲੋਂ ਵਾਹੋ ਦਾਹੀ ਆ ਰਹੇ ਸਨ। ਬਾਬਾ ਦੀਪ ਸਿੰਘ ਦੀ ਕਮਾਨ ਥੱਲੇ ਸਿੱਖ ਅੰਮ੍ਰਿਤਸਰ ਵੱਲ ਵਧੇ ਤੇ ਰਸਤੇ ਵਿੱਚ ਗੋਲਵੜ ਦੇ ਨੇੜੇ ਬੜੇ ਘਮਸਾਨ ਦਾ ਯੁੱਧ ਹੋਇਆ। ਜਹਾਨ ਖਾਂ ਦੀ ਕਮਾਨ ਥੱਲੇ ਅਫ਼ਗਾਨ ਸੈਨਿਕ ਰੋਹ ਭਰੇ ਸਿੱਖਾਂ ਨਾਲ ਲੜ ਰਹੇ ਸਨ। ਤਹਿਮਸ ਖਾਂ ਮਿਸਕੀਨ, ਜੋ ਅਫ਼ਗਾਨ ਸੈਨਾ ਵੱਲੋਂ ਲੜ ਰਿਹਾ ਸੀ ਤੇ ਜਿਸਨੇ ਇਹ ਯੁੱਧ ਅੱਖੀਂ ਡਿੱਠਾ ਹੈ, ਉਸਨੇ ਆਪਣੀ ਇਤਿਹਾਸ ਦੀ ਪੁਸਤਕ ਤਜ਼ਕੀਆ-ਏ ਤਹਿਮਸ ਵਿੱਚ ਇਸ ਯੁੱਧ ਦਾ ਵਰਣਨ ਕਰਦਿਆਂ ਲਿਖਿਆ ਹੈ ਕਿ ਸਿੱਖਾਂ ਨੇ ਮੁਸਲਿਮ ਸੈਨਾਵਾਂ ਨੂੰ ਬੜੇ ਲਾਗੇ ਹੋ ਕੇ ਘੇਰ ਲਿਆ ਤੇ ਹਰ ਪਾਸੇ ਤੋਂ ਲੜਾਈ ਨੂੰ ਗਰਮ ਰੱਖਿਆ ਤੇ ਉਹ ਇੰਨੀਆਂ ਡਰ ਗਈਆਂ ਕਿ ਉਹਨਾਂ ਦੇ ਆਦਮੀ ਘਬਰਾਏ ਹੋਏ ਭੱਜ ਗਏ। ਇਹ ਯੁੱਧ 11 ਨਵੰਬਰ 1757 ਨੂੰ ਹੋਇਆ ਤੇ 10,000 ਸਿੰਘਾਂ ਨਾਲ ਲਗਭਗ 40,000 ਅਫ਼ਗਾਨ ਸੈਨਾ ਦਾ ਮੁਕਾਬਲਾ ਹੋਇਆ। ਪਿੰਡ ਗੋਲਵੜ ਦੇ ਮੈਦਾਨ ਵਿੱਚ ਚੱਬੇ ਪਿੰਡ ਕੋਲ ਬਾਬਾ ਨੌਧ ਸਿੰਘ ਤੇ ਹੋਰ ਸਿੰਘ ਸ਼ਹੀਦ ਹੋ ਗਏ।
ਦੁਸ਼ਮਣ ਦੀ ਸੈਨਾ ਦਾ ਨਾਸ਼ ਕਰਦੇ ਹੋਏ ਬਾਬਾ ਦੀਪ ਸਿੰਘ ਤੇ ਉਹਨਾਂ ਦੇ ਸਾਥੀ ਅੰਮ੍ਰਿਤਸਰ ਵੱਲ ਵੱਡੇ ਜੋਸ਼ ਵਿੱਚ ਵਧ ਰਹੇ ਸਨ। ਬੀਰ ਸਿੰਘ ਤੇ ਹਰੀ ਸਿੰਘ ਪਿੰਡ ਸੰਗਰਾਣੇ ਕੋਲ ਸ਼ਹੀਦ ਹੋ ਗਏ ਤੇ ਬਾਬਾ ਦੀਪ ਸਿੰਘ ਖੰਡਾ ਵਾਹੁੰਦੇ ਹੋਏ ਰਾਮਸਰ ਲਾਗੇ ਪਹੁੰਚ ਗਏ, ਜਿੱਥੇ ਵੱਡੇ ਘਮਸਾਣ ਦਾ ਯੁੱਧ ਹੋਇਆ। ਲਾਲਾ ਧਨੀ ਰਾਮ ਚਾਤ੍ਰਿਕ ਪ੍ਰਸੰਗ ਵਿੱਚ ਬਾਬਾ ਦੀਪ ਸਿੰਘ ਜੀ ਬਾਰੇ ਲਿਖਦੇ ਨੇ। ਲੜਦੇ ਮਰਦੇ ਮਾਰਦੇ ਲਹੂ ਨਦੀ ਵਹਾਏ, ਸ੍ਰੀ ਗੁਰਦੁਆਰੇ ਰਾਮਸਰ ਲਾਗੇ ਪਹੁੰਚੇ ਆਏ। ਏਥੇ ਫੌਜ ਜੁੜੀ ਸੀ ਭਾਰੀ, ਸਿੰਘਾਂ ਦੀ ਜਾਨ ਵਾਗ ਖੁਲਾਰੀ। ਤੁਰਕ ਸਿੰਘਾਂ ਦਾ ਘਮਸਾਣ, ਬਹੁਤੇ ਲੱਥੇ ਲੋਹੂ ਘਾਣ। ਪੰਜ ਹਜ਼ਾਰੀ ਸ਼ਾਹ ਜਮਾਲ ਆ ਜੁਟਾ ਬਾਬਾ ਜੀ ਨਾਲ। ਕੱਲੇ ਕੱਲੇ ਕਰਨ ਲੜਾਈ, ਲਾਂਭੇ ਸਾਰੀ ਫੌਜ ਹਟਾਈ। ਇੱਕ ਦੂਏ ਪਰ ਵਾਰ ਚਲਾਵਨ, ਆਪਣਾ ਆਪਣਾ ਦਾਉ ਬਚਾਵਨ। ਓੜਕ ਪੈ ਦੋਹਾਂ ਦੇ ਵਾਰ, ਦੋਹਾਂ ਦੇ ਸਿਰ ਗਏ ਉਤਾਰ। ਸ਼ਾਹ ਜਮਾਲ ਨੇ ਦਿੱਤੀ ਜਾਨ, ਡਿੱਗ ਪਿਆ ਹੋ ਲਹੂ ਲੁਹਾਨ। ਬਾਬਾ ਜੀ ਭੀ ਹੋਏ ਸ਼ਹੀਦ, ਕਲਗੀਧਰ ਦੇ ਸੱਚ ਮੁਰੀਦ। ਵਾਜ ਇੱਕੋ ਦੂਰੋਂ ਉੱਚੀ ਆਈ, ਬਾਬਾ ਜੀ ਕਰ ਗਏ ਚੜ੍ਹਾਈ। ਹਾਂ ਹਾਂ ਇਹ ਕੀ ਕਾਰਾ ਭਿਆਨ, ਬਚਨ ਇਹਨਾਂ ਦੇ ਐਵੇਂ ਗਿਆ। ਮਰਨਾ ਸੀ ਅੰਮ੍ਰਿਤਸਰ ਜਾ ਕੇ, ਹਰਮੰਦਰ ਦਾ ਦਰਸ਼ਨ ਪਾ ਕੇ। ਬਾਬਾ ਜੀ ਨੇ ਹੱਥ ਹਿਲਾਇਆ, ਪ੍ਰਣ ਆਪਣਾ ਨਹਿ ਅਸਾਂ ਭੁਲਾਇਆ। ਸਿਰ ਫੜਿਆ ਇੱਕ ਹੱਥ ਮਝਾਰ, ਦੂਜੇ ਹੱਥ ਫੜੀ ਤਲਵਾਰ। ਪ੍ਰੇਮੀ ਪੈਰ ਪਏ ਫਿਰ ਚੱਲ, ਸ੍ਰੀ ਹਰਿਮੰਦਰ ਪਿਆਰੇ ਵੱਲ। ਖੜਗ ਕਰੇ ਤੁਰਕਾਂ ਪਰ ਵਾਰ, ਪੈਰ ਤੁਰਨ ਗੁਰ ਗਲੀ ਮਝਾਰ। ਖੜਗ ਕਰੇ ਤੁਰਕਾਂ ਪਰ ਵਾਰ, ਪੈਰ ਤੁਰਨ ਗੁਰ ਗਲੀ ਮਝਾਰ। ਡਾਕਟਰ ਭਗਤ ਸਿੰਘ ਜੀ ਲਿਖਦੇ ਨੇ ਕਿ ਇਸ ਲੜਾਈ ਵਿੱਚ ਬਾਬਾ ਦੀਪ ਸਿੰਘ ਜੀ ਤੇ ਜਮਾਲ ਖਾਂ, ਜਿਹੜਾ ਅਫਗਾਨ ਜਰਨੈਲਾਂ ਵਿੱਚੋਂ ਇੱਕ ਸੀ, ਉਹਨਾਂ ਦੀ ਹੱਥੋਂ ਹੱਥ ਲੜਾਈ ਹੋਈ, ਜਿਸ ਵਿੱਚ ਦੋਨਾਂ ਨੂੰ ਪ੍ਰਾਣ ਘਾਤਕ ਘਾਉ ਲੱਗੇ, ਜਿਸ ਕਾਰਨ ਦੋਵੇਂ ਹੀ ਡਿੱਗ ਪਏ। ਤੇ ਕਿਹਾ ਜਾਂਦਾ ਹੈ ਕਿ ਇਸ ਅਵਸਰ ਤੇ ਬਾਬਾ ਦੀਪ ਸਿੰਘ ਜੀ ਦੇ ਇੱਕ ਸਾਥੀ ਨੇ ਉਹਨਾਂ ਦਾ ਕੀਤਾ ਪ੍ਰਣ ਯਾਦ ਕਰਵਾਇਆ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਉਹ ਗੁਰੂ ਚਰਨਾਂ ਅਰਥਾਤ ਹਰਿਮੰਦਰ ਸਾਹਿਬ ਦੀਆਂ ਸੀਮਾਂ ਵਿੱਚ ਪ੍ਰਾਣ ਤਿਆਗਣਗੇ, ਜੋ ਅਜੇ ਉੱਥੋਂ ਕੋਹਾਂ ਦੂਰ ਸੀ। 75 ਸਾਲ ਦੀ ਪਕੇਰੀ ਉਮਰ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਿਧਾਂਤ ਤੋਂ ਨਾ ਟਲਣ ਵਾਲੀ ਵੀਰਤਾ ਤੇ ਸਥਿਰ ਵਿਸ਼ਵਾਸ ਨੇ ਸਿੱਖਾਂ ਵਾਲੇ ਅੰਤਿਮ ਫਤਿਹ ਦੇ ਜੋਸ਼ ਨੂੰ ਉੱਚਾ ਰੱਖਿਆ। ਜ਼ਖਮੀ ਹੋਏ ਸੀਸ ਨੂੰ ਆਸਰਾ ਦਿੰਦੇ ਹੋਏ ਉਹ ਲੜਦੇ ਹੋਏ ਜਦੋਂ ਹਰਿਮੰਦਰ ਸਾਹਿਬ ਦੀ ਪਰਕਰਮਾ ਵਿੱਚ ਡਿੱਗ ਪਏ ਤਾਂ ਸਰੀਰ ਤਿਆਗ ਦਿੱਤਾ, ਜਿੱਥੇ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਸਮਾਰਕ ਹੈ। ਰਾਮਸਰ ਦੇ ਬਾਹਰ ਜਗ੍ਹਾ ਜਿੱਥੇ ਉਹ ਜ਼ਖਮੀ ਹੋਏ ਸਨ, ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਹੈ।
ਤੇ ਬਾਬਾ ਜੀ ਦੇ ਜਥੇ ਵਿੱਚ ਸਿੰਘ ਜਥੇਦਾਰ ਰਾਮ ਸਿੰਘ ਕਟੜਾ, ਨਿਹਾਲ ਸਿੰਘ, ਲਹਿਣਾ ਸਿੰਘ, ਗੋਪਾਲ ਸਿੰਘ, ਭਾਗ ਸਿੰਘ, ਰਣ ਸਿੰਘ, ਦਿਆਲ ਸਿੰਘ, ਨੱਥਾ ਸਿੰਘ, ਬਾਲਾ ਸਿੰਘ, ਤਾਰਾ ਸਿੰਘ, ਬਹਾਦਰ ਸਿੰਘ, ਅੱਗੜ ਸਿੰਘ, ਹੀਰਾ ਸਿੰਘ, ਗੰਡਾ ਸਿੰਘ ਤੇ ਹੋਰ ਗੁਰੂ ਕੇ ਬਾਗ ਵਿੱਚ ਧਰਮ ਸਿੰਘ, ਬਿਬੇਕਸਰ ਨੇੜੇ ਕੌਰ ਸਿੰਘ, ਮੰਨਾ ਸਿੰਘ ਤੇ ਬਸੰਤ ਸਿੰਘ ਮੰਗਣੀ ਅਖਾੜੇ ਕੋਲ ਸ਼ਹੀਦ ਹੋਏ। ਜਿੱਥੇ ਜਿੱਥੇ ਕੋਈ ਵੀ ਸਿੰਘ ਸ਼ਹੀਦ ਹੋਇਆ, ਉੱਥੇ ਉੱਥੇ ਉਹਦਾ ਸ਼ਹੀਦ ਗੰਜ ਬਣਾਇਆ ਗਿਆ। ਬਾਬਾ ਗੁਰਬਖਸ਼ ਸਿੰਘ ਪਿੰਡ ਲੀਲ ਸ੍ਰੀ ਅਕਾਲ ਤਖਤ ਸਾਹਿਬ ਪਾਸ ਬਾਬਾ ਰਾਮ ਸਿੰਘ ਤੇ ਹੋਰ ਸਾਰੇ ਸਿੰਘਾਂ ਦੀਆਂ ਰਾਮਗੜ੍ਹੀਆਂ ਕਟੜੇ ਪਾਸ ਯਾਦਗਾਰਾਂ ਨੇ। ਤੇ ਕਬੰਦਾਂ ਧੜਾਂ ਦਾ ਲੜਨਾ ਬਹਾਦਰੀ ਦਰਸਾਉਣ ਵਾਲੀ ਕਾਵਿ ਵਿਧੀ ਹੈ, ਜੋ ਕਈ ਕਬੀਲਿਆਂ ਦੇ ਆਗੂਆਂ ਦੀ ਬਹਾਦਰੀ ਦਰਸਾਉਣ ਲਈ ਵੀ ਵਰਤੀ ਜਾਂਦੀ ਹੈ। ਤੇ ਸਿਰ ਤਲੀ ਤੇ ਧਰ ਕੇ ਲੜਨਾ ਆਪਣੀ ਜਾਨ ਦੀ ਪਰਵਾਹ ਨਾ ਕਰਨਾ ਹੈ। ਬਾਬਾ ਜੀ ਤੋਂ ਇਲਾਵਾ ਮਹਿਤ ਸਿੰਘ ਸਰਾਏ ਨੇ ਵੀ ਕਬੰਦ ਦੀ ਵੀ ਲੜਾਈ ਕੀਤੀ ਤੇ ਉਹ ਚਾਟੀਵਿੰਡ ਲਾਗੇ ਡਿੱਗਾ। ਰਾਮ ਸਿੰਘ ਦਾ ਕਬੰਦ ਬਿਬੇਕਸਰ ਜਾ ਕੇ ਡਿੱਗਾ। ਇਸ ਤਰ੍ਹਾਂ ਨਿਡਰ ਹੋ ਕੇ ਮਰਨਾ ਹੀ ਸੀਸ ਤਲੀ ਤੇ ਧਰ ਕੇ ਮਰਨਾ ਹੈ। ਭਾਈ ਕਾਹਨ ਸਿੰਘ ਨਾਭਾ ਆਪ ਅਨੇਕ, ਉਹ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਅਨੇਕ ਲੜਾਈਆਂ ਵਿੱਚ ਸ਼ਹੀਦ ਹੋਣ ਲਈ ਜਾਨ ਹਥੇਲੀ ਤੇ ਰੱਖ ਕੇ ਅੱਗੇ ਵਧਦੇ ਸਨ। ਮ੍ਰਿਤੂ ਪ੍ਰਤੀ ਨਫ਼ਰਤ ਰੱਖਣ ਵਾਲੇ ਤੇ ਭੈਭੀਤ ਰਹਿਣ ਵਾਲੇ ਲੋਕ ਕਦੇ ਵੀ ਮ੍ਰਿਤੂ ਦੀ ਮਹਿਮਾ ਨੂੰ ਨਹੀਂ ਜਾਣ ਸਕਣਗੇ। ਵੇਖੋ ਮੌਤ ਕਿੰਨੀ ਬਲਵਾਨ ਹੈ, ਇਹ ਇਕੱਲੀ ਹੀ ਸਾਰੀ ਦੁਨੀਆ ਦੇ ਪਿੱਛੇ ਪਈ ਹੈ ਤੇ ਸਾਰੀ ਦੁਨੀਆ ਇਸ ਤੋਂ ਡਰ ਕੇ ਭੱਜ ਰਹੀ ਹੈ। ਮੌਤ ਤੋਂ ਡਰਨ ਵਾਲੇ ਲੋਕ ਹੀ ਯੁੱਧ ਦਾ ਨਿਰਮਾਣ ਕਰਦੇ ਨੇ। ਸਾਨੂੰ ਦਲੇਰੀ ਨਾਲ ਮਰਨਾ ਚਾਹੀਦਾ ਹੈ। ਜੋ ਮਰਨ ਦੀ ਕੰਜੂਸੀ ਕਰਦੇ ਨੇ, ਉਹਨਾਂ ਨੂੰ ਅਮਰ ਲੋਕ ਵਿੱਚ ਪ੍ਰਵੇਸ਼ ਨਹੀਂ ਮਿਲਦਾ। ਚੰਗੇ ਤੇ ਪਵਿੱਤਰ ਕਾਜ ਲਈ ਮਰਨਾ ਮੌਤ ਨਹੀਂ, ਬਲਕਿ ਅਮਰਤਾ ਪ੍ਰਾਪਤ ਕਰਨੀ ਹੁੰਦੀ ਹੈ। ਸ਼ਹਾਦਤ ਦੇਣੀ ਪੈਂਦੀ ਹੈ, ਜਿਸ ਤਰ੍ਹਾਂ ਬਾਬਾ ਦੀਪ ਸਿੰਘ ਤੇ ਉਹਨਾਂ ਦੇ ਮਹਾਨ ਸਾਥੀਆਂ ਨੇ ਦਿੱਤੀ। ਗੁਰੂ ਨਾਨਕ ਦੇਵ ਜੀ ਸ਼ਸਤਰਧਾਰੀ ਨਹੀਂ ਸਨ ਤੇ ਨਾ ਹੀ ਉਹਨਾਂ ਦੇ ਸਮਕਾਲੀ ਸਿੱਖਾਂ ਨੇ ਸ਼ਸਤਰ ਧਾਰਨ ਕੀਤੇ, ਪਰ ਉਹਨਾਂ ਨੇ ਸਿੱਖਾਂ ਨੂੰ ਨਿਰਭੈ ਬਣਾਇਆ ਤੇ ਗੁਰੂ ਜੀ ਨੇ ਆਪਣੇ ਸਿੱਖਾਂ ਸਾਹਮਣੇ ਇੱਕ ਆਦਰਸ਼ ਰੱਖਿਆ, ਜਿਸ ਨੇ ਮੇਰੇ ਵੱਲ ਆਉਣਾ ਹੈ ਉਹ ਸੀਸ ਤਲੀ ਤੇ ਰੱਖ ਕੇ ਆਵੇ, ਅਰਥਾਤ ਆਪਣੀ ਸੋਚ ਦੀ ਕੁਰਬਾਨੀ ਦਿੰਦਿਆਂ ਸੰਪੂਰਨ ਸਮਰਪਣ ਵਿੱਚ ਆਵੇ। ਉਹਨਾਂ ਨੇ ਕਿਹਾ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਬਾਬਾ ਦੀਪ ਸਿੰਘ ਤੇ ਉਹਨਾਂ ਦੇ ਅਨੇਕ ਸਾਥੀਆਂ ਨੇ ਆਪਣੀਆਂ ਮਹਾਨ ਸ਼ਹੀਦੀਆਂ ਦੇ ਕੇ ਸ੍ਰੀ ਹਰਿਮੰਦਰ ਸਾਹਿਬ ਨੂੰ ਜ਼ਾਲਮ ਅਫਗਾਨੀਆਂ ਤੋਂ ਆਜ਼ਾਦ ਕਰਵਾਇਆ। ਬਾਬਾ ਦੀਪ ਸਿੰਘ ਜੀ ਦੇ ਸੀਸ ਦਾ ਜਿੱਥੇ ਅੰਤਮ ਸੰਸਕਾਰ ਰਾਮਗੜ੍ਹੀਆ ਮਿਸਲ ਦੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਕੀਤਾ, ਉਸ ਅਸਥਾਨ ਤੇ ਹੁਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਸਥਿਤ ਹੈ ਜੀ। ਰਾਮਗੜ੍ਹੀਆ ਮਿਸਲ ਦੇ ਜਿੰਨੇ ਵੀ ਸ਼ਹੀਦ ਸਿੰਘ ਹੋਏ, ਉਹਨਾਂ ਦਾ ਸੰਸਕਾਰ ਵੀ ਸ਼ਹੀਦਗੰਜ ਸਾਹਿਬ ਹੀ ਹੋਇਆ। ਸੋ ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ ਤੇ ਆਪਣੀ ਸ਼ਹਾਦਤ ਦੇ ਕੇ ਆਪਣੇ ਪ੍ਰਾਣ ਗੁਰੂ ਜੀ ਨੂੰ ਸਮਰਪਣ ਕਰ ਦਿੱਤੇ ਤੇ ਸ਼ਹਾਦਤ ਪਾ ਕੇ ਹਮੇਸ਼ਾ ਹਮੇਸ਼ਾ ਲਈ ਅਮਰ ਹੋ ਗਏ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਇਸ ਤੋਂ ਅੱਗੇ ਦਾ ਇਤਿਹਾਸ ਅਗਲੀਆਂ ਵੀਡੀਓਜ਼ ਵਿੱਚ ਲੈ ਕੇ ਆਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।